ਧੰਨਵਾਦ ਹੈ ਸੈਕਟਰੀ ਸਾਹਿਬ ਤੁਹਾਡਾ। ਵੈਸੇ ਤਾਂ ਮੈਂ ਮਾੜੀ ਜਿਹੀ ਸ਼ੁਰੂਆਤ ਕਰ ਦਿੱਤੀ ਸੀਗੀ, ਪਰ ਫਿਰ ਵੀ ਤੁਸੀਂ ਮੈਨੂੰ 2 ਮਿੰਟ ਦਿੱਤੇ ਆ ਤੇ ਮੈਂ 2 ਮਿੰਟ ਦਾ ਮਤਲਬ 120 ਸਕਿੰਟ ਹੀ ਸਮਝੂੰਗਾ। ਤੇ ਗੱਲ ਫਿਰ ਉੱਥੋਂ ਸ਼ੁਰੂ ਕਰਦੇ ਹਾਂ। ਪਹਿਲਾਂ ਤਾਂ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਪਵਨਜੀਤ ਸਿੰਘ ਸਿੱਧੂ ਜੀ, ਜਿਨ੍ਹਾਂ ਨੂੰ ਦੀਵਾਲੀ ਦਾ ਦਿਹਾੜਾ ਤਾਂ ਹੈਗਾ ਹੀ ਹੈਗਾ, ਨਾਲ ਨਾਲ ਇਹ ਇੱਕ ਡਬਲ ਵਧਾਈ ਦੇ ਪਾਤਰ ਨੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਆਮ ਆਦਮੀ ਪਾਰਟੀ ਵੱਲੋਂ ਹਲਕਾ ਸੰਗਠਨ ਦਾ ਇੰਚਾਰਜ ਲਾਇਆ ਗਿਆ। ਇਹਦੇ ਵੱਲੋਂ ਵੀ ਸਿੱਧੂ ਸਾਹਿਬ, ਮੈਂ ਆਪਣੇ ਸਾਥੀਆਂ ਵੱਲੋਂ ਤੁਹਾਨੂੰ ਬਹੁਤ ਬਹੁਤ ਵਧਾਈ ਦਿੰਦਾ ਵੀ ਤੁਸੀਂ ਰਾਜਨੀਤੀ ਦੇ ਵਿੱਚ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੋ। ਔਰ ਜਿੱਦਾਂ ਮੇਰੇ ਸਾਥੀ ਪੱਤਰਕਾਰ ਨੇ ਦੱਸਿਆ ਵੀ ਐਮਪੀ ਬਣੋ, ਐਮਐਲਏ ਬਣੋ ਤੇ ਮੰਤਰੀ ਵੀ ਜ਼ਰੂਰ ਬਣੋ, ਝੰਡੀ ਵਾਲੀ ਗੱਡੀ ਵੀ ਤੁਹਾਨੂੰ ਮਿਲੇ। ਤੇ ਇੱਕ ਵਾਰੀ ਫੇਰ ਮੈਂ ਆਪਣੇ ਵੱਲੋਂ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਢ ਕੇ ਇੱਥੇ ਮੇਰੇ ਕੋਲ ਆਏ। ਪਹਿਲਾਂ ਤਾਂ ਸਾਰੇ ਮੇਰੇ ਵੀਰਾਂ ਨੂੰ ਬੰਦੀ ਛੋੜ ਤੇ ਦੀਵਾਲੀ ਦੀਆਂ ਸ਼ੁਭ ਕਾਮਨਾਵਾਂ। ਪਰਮਾਤਮਾ ਕਰੇ ਤੁਸੀਂ ਸਾਰੇ ਹੀ ਪਰਿਵਾਰ ਸਮੇਤ ਵਧੋ ਫੁੱਲੋ। ਸਾਡਾ ਪੂਰਾ ਮੁਲਕ ਜਾਤਾਂ ਪਾਤਾਂ ਧਰਮਾਂ ਦੀ ਦਲਦਲ ਤੋਂ ਨਿਕਲ ਕੇ ਇੱਕ ਇਨਸਾਨੀਅਤ ਦੇ ਪੈਰੋਕਾਰ ਬਣ ਕੇ ਅਸੀਂ ਇੱਕ ਪਲੇਟਫਾਰਮ ਤੇ ਖੜ੍ਹੇ ਹੋ ਕੇ ਸਾਰੇ ਤਰੱਕੀ ਕਰੀਏ, ਤਾਂ ਕਿ ਸਾਨੂੰ ਇਹ ਮਹਿਸੂਸ ਹੋਵੇ ਕਿ ਅਸੀਂ ਕਿਸੇ ਜਾਤੀ ਪਾਤੀ ਦੇ ਨਹੀਂ, ਅਸੀਂ ਇਨਸਾਨੀਅਤ ਦੇ ਪਹਿਰੇਦਾਰ ਹਾਂ। ਬਾਬਾ ਸਾਹਿਬ ਅੰਬੇਦਕਰ ਜੀ ਨੇ ਸਾਨੂੰ ਜਿਹੜੀਆਂ ਚੀਜ਼ਾਂ ਤੋਂ ਵਰਜਿਆ ਸੀ, ਅਸੀਂ ਉਹਨਾਂ ਤੇ ਫਿਰ ਮੁੜ ਮੁੜ ਕੇ ਉੱਥੇ ਨੂੰ ਜਾ ਰਹੇ ਹਾਂ। ਸਾਨੂੰ ਉਹਨਾਂ ਚੀਜ਼ਾਂ ਤੋਂ ਉੱਪਰ ਉੱਠਣ ਦੀ ਲੋੜ ਹੈ। ਬਾਬਾ ਸਾਹਿਬ ਦੇ ਨਾਂ ਨੂੰ ਵਰਤਣ ਦੀ ਲੋੜ ਨਹੀਂ, ਉਹਨਾਂ ਦੇ ਸਿਧਾਂਤਾਂ ਤੇ ਸਾਨੂੰ ਖਰੇ ਉਤਰਨੇ ਦੀ ਲੋੜ ਹੈ। ਜਦੋਂ ਅਸੀਂ ਮਹਾਰਾਜ ਦੇ, ਦੇਖੋ, ਉਹ ਇੱਕ ਕਿਸਮ ਦੇ ਸਾਡੇ ਪੈਗੰਬਰ ਦੇ ਤੌਰ ਤੇ ਤੁਸੀਂ ਕਹਿ ਸਕਦੇ ਆ ਬਾਬਾ ਸਾਹਿਬ ਅੰਬੇਦਕਰ ਜੀ ਨੂੰ, ਕਿ ਉਹਨਾਂ ਨੇ ਜਿੰਨੀ ਸਾਨੂੰ ਸਿੱਖਿਆ ਦਿੱਤੀ ਹੈ, ਉਹ ਸਿੱਖਿਆ ਸਿਰਫ ਇਸ ਕਰਕੇ ਦਿੱਤੀ ਆ ਕਿ ਤੁਸੀਂ ਇਹਨਾਂ ਦਲਦਲ ਦੇ ਵਿੱਚ ਜਿੱਦਾਂ ਸਾਡੇ ਨਾਲ ਪਿੱਛੇ ਜੋ ਹੁੰਦਾ ਰਿਹਾ, ਉਹ ਆਪਾਂ ਜੇ ਬਹੁਤਾ ਹਿਸਟਰੀ ਵਿੱਚ ਜਾਈਏ, ਮੈਨੂੰ ਲੱਗਦਾ ਉਹ ਜ਼ਿਆਦਾ ਚੰਗਾ ਨਹੀਂ। ਪਰ ਸਾਨੂੰ ਇੱਕ ਪਲੇਟਫਾਰਮ ਤੇ ਖੜ੍ਹੇ ਹੋ ਕੇ ਚੰਗੇ ਸਮਾਜ ਦੀ ਸਿਰਜਣਾ ਲਈ ਕੰਮ ਕਰਨਾ ਚਾਹੀਦਾ, ਭਾਵੇਂ ਉਹ ਕਿਸੇ ਵੀ ਕਾਸਟ ਦਾ ਹੋਵੇ, ਚਾਹੇ ਆਪਾਂ ਕਹਿੰਦੇ ਹਾਂ ਕੋਈ ਜਿੱਦਾਂ ਪੋਲੀਟੀਕਲੀ ਵੰਡਿਆ ਆ ਕਿਸੇ ਵੀ ਢੰਗ ਨਾਲ, ਕਿਸੇ ਨੂੰ ਜਨਰਲ 'ਚ ਪਾਤਾ, ਕਿਸੇ ਨੂੰ ਐਸਸੀ 'ਚ ਪਾਤਾ, ਕਿਸੇ ਨੂੰ ਬੀਸੀ 'ਚ ਪਾਤਾ। ਅਗਰ ਅਸੀਂ ਇਨਸਾਨੀਅਤ ਦੇ ਨੂੰ ਮੁੱਦਾ ਬਣਾ ਕੇ ਇਨਸਾਨੀਅਤ ਦੇ ਤੌਰ ਤੇ ਆਪਾਂ ਕਰੀਏ ਤਾਂ ਇਨਸਾਨ ਸਾਰੇ ਇੱਕੋ ਹੀ ਆ। ਜਾਤਾਂ ਸਿਰਫ ਦੋ ਕੁਦਰਤ ਨੇ ਬਣਾਈਆਂ, ਇੱਕ ਬੰਦਾ ਤੇ ਇੱਕ ਜਨਾਨੀ। ਧਰਮ ਇੱਕੋ ਹੀ ਆ ਜਿਹਦਾ ਨਾਂ ਇਨਸਾਨੀਅਤ ਹੈ। ਬਾਕੀ ਸਾਡੇ ਸਾਰੇ ਧਰਮਾਂ ਦੀ ਇੱਦਾਂ ਠੀਕ ਹੈ, ਮਹਾਰਾਜ ਦੇ ਨਾਂ ਦੇ ਉੱਤੇ ਕਿਸੇ ਨੇ ਵੀ ਪਰਮਾਤਮਾ ਦਾ ਨਾਂ ਲੈਣਾ, ਕੋਈ ਗੁਰੂ ਕੋਈ ਵੀ ਹੋ ਸਕਦਾ, ਉਹਦਾ ਰਸਤਾ ਕੋਈ ਵੀ ਹੋ ਸਕਦਾ, ਪਰ ਸਾਨੂੰ ਕਿਤੇ ਵੀ ਇਨਸਾਨੀਅਤ ਨਹੀਂ ਭੁੱਲਣੀ ਚਾਹੀਦੀ। ਚਾਹੇ ਮੈਂ ਪਿੰਡ ਦੇ ਵਿੱਚ ਜਦੋਂ ਆਇਆ, ਇੱਕੋ ਹੀ ਗੱਲ ਦੇ ਉੱਤੇ ਆਇਆ ਸੀ ਕਿ ਆਪਾਂ ਗੁਣਾਚੌਰੀਏ ਬਣ ਕੇ ਰਹੀਏ। ਜਿਹੜੀ ਵੀ ਪਾਰਟੀ ਨਾਲ ਕਿਸੇ ਦੇ ਵਿਚਾਰ ਹੈ, ਜੀ ਸਦਕੇ ਉਹਦੇ ਨਾਲ ਜੁੜੋ, ਪਰ ਆਪਾਂ ਜਿਹੜਾ ਸਾਡਾ ਪਿੰਡ ਆ, ਪਰ ਪਿੰਡ ਲੈਵਲ ਦੇ ਉੱਤੇ ਅਸੀਂ ਜਾਤ ਪਾਤ ਧਰਮ ਤੋਂ ਉੱਪਰ ਉੱਠ ਕੇ ਅਸੀਂ ਕੰਮ ਕਰੀਏ ਤਾਂ ਕਿ ਇੱਕ ਪਲੇਟਫਾਰਮ ਤੇ। ਔਰ ਉਹ ਚੀਜ਼ ਦਾ ਵਧੀਆ ਰਿਜ਼ਲਟ ਵੀ ਆਇਆ। ਸਾਡੇ ਪਿੰਡ ਦੇ ਵਿੱਚ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਐਸੇ ਹਵੇਲੀ ਦੇ ਵਿੱਚ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ। ਮੈਂ ਜੇ ਪਿਛੋਕੜ ਦੀ ਗੱਲ ਕਰੀਏ, ਜਿੱਦਾਂ ਬਲਦੇਸ਼ ਜੀ ਨੇ ਗੱਲ ਕੀਤੀ, ਠੀਕ, ਮੇਰੇ ਪਰਿਵਾਰ ਜਿਹੜਾ ਹੈਗਾ ਪਹਿਲਾਂ ਤੋਂ ਹੀ ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦੇ ਰਹੇ। ਫਾਦਰ ਸਾਹਿਬ ਕਾਫੀ ਵੱਖਰੇ ਵੱਖਰੇ ਅਹੁਦਿਆਂ 'ਤੇ ਰਹੇ, ਪੰਜਾਬ ਦੇ ਜਨਰਲ ਸੈਕਟਰੀ ਵੀ ਰਹੇ। ਨਵਜੋਤ ਸਿੱਧੂ ਜੀ ਦੇ ਨਾਲ ਮੈਂ ਪੰਜਾਬ ਦਾ ਸੈਕਟਰੀ ਰਿਹਾ। ਜੇ ਮੈਂ ਗੌਰਮੈਂਟ ਸੈਕਟਰ ਦੀ ਕਹੀਏ ਤਾਂ ਮੈਂ ਮਨਿਸਟਰੀਅਲ ਸਟਾਫ ਦਾ ਪੰਜਾਬ ਦਾ ਪ੍ਰਧਾਨ ਵੀ ਰਿਹਾ, ਸਾਂਝਾ ਮੁਲਾਜ਼ਮ ਮੰਚ ਦਾ ਮੈਂ ਪੰਜਾਬ ਦਾ ਕਨਵੀਨਰ ਰਿਹਾ। BRS ਲੈ ਲਈ, ਲੱਗਿਆ ਕਿ ਬਹੁਤ ਸਰਕਾਰ ਦੀ ਨੌਕਰੀ ਕਰ ਲਈ, ਕੋਈ ਆਪਣਾ ਕੰਮ ਸ਼ੁਰੂ ਕਰੀਏ, ਕੀਤਾ। ਬੜੀ ਕਿਰਪਾ ਮਹਾਰਾਜ ਦੀ ਹੈ, ਸਰਦਾਰ ਸਾਹਿਬ ਜੀ ਦੀ ਬੜੀ ਕਿਰਪਾ ਹੈ। ਔਰ ਇੱਕੋ ਹੀ ਚੀਜ਼ ਸਵਾਰਥ ਹੈ ਕਿ ਜਿੰਨਾ ਵੀ ਕਰ ਸਕਦੇ ਹਾਂ ਪੋਜ਼ੀਟਿਵ ਰਹਿ ਕੇ ਆਪਣੇ ਸਮਾਜ ਲਈ ਜਿੰਨਾ ਵੀ ਆਪਾਂ ਕੰਮ ਕਰ ਸਕੀਏ, ਉਹਨੂੰ ਜਾਤ ਪਾਤ ਤੋਂ ਉੱਪਰ ਉੱਠ ਕੇ ਕਰੀਏ, ਧਰਮਾਂ ਦੀ ਸਿਆਸਤ ਤੋਂ ਉੱਪਰ ਉੱਠ ਕੇ ਕਰੀਏ। ਜਿੱਦਾਂ ਡਾਕਟਰ ਸਾਹਿਬ ਦੀ ਗੱਲ ਕਹੀਏ, ਮੈਂ ਕਹੂੰਗਾ ਕਿ ਡਾਕਟਰ ਸਾਹਿਬ ਸੁਖਵਿੰਦਰ ਕੁਮਾਰ ਸੁੱਖੀ ਜੀ MLA, ਮੇਰਾ ਉਹਨਾਂ ਨਾਲ ਜਿੰਨਾ ਵੀ ਵਾਹ ਆ, ਉਹਦੇ ਵਿੱਚ ਇੱਕ ਗੱਲ ਤਾਂ ਮੈਂ ਕਹੂੰਗਾ ਕਿ ਉਹ ਬੰਦਾ ਬਿਲਕੁਲ ਟੋਟਲ ਇਮਾਨਦਾਰੀ ਦੇ ਨਾਲ ਕੰਮ ਕਰਦੇ ਆ। ਇਹਦੇ ਵਿੱਚ ਇਹ ਨਹੀਂ ਹੈ ਕਿ ਕਿਸੇ ਨਾਲ ਵੈਰ ਵਿਰੋਧ ਵਾਲਾ ਉਹਨਾਂ ਦਾ ਨਹੀਂ ਸਿਸਟਮ। ਉਹਨਾਂ ਮੈਨੂੰ ਕਈ ਵਾਰੀ ਮੈਨੂੰ ਵੀ ਕਹਿੰਦੇ, ਉਹ ਕਹਿੰਦੇ ਕੋਈ ਵੀ ਹੋਵੇ, ਇੱਕ ਮਾੜਾ ਮੋਟਾ ਕੋਈ ਵੱਧ ਘੱਟ ਕਹਿ ਵੀ ਦੇਵੇ, ਕੋਈ ਗੱਲ ਨਹੀਂ, ਹੋ ਪਰ ਛੱਡ ਦਿਓ, ਆਪਾਂ ਨਹੀਂ ਕਿਸੇ ਨੂੰ ਵੀ ਕਹਿਣਾ। ਬਹੁਤ ਕੁਝ ਸਿੱਖਣ ਨੂੰ ਮਿਲਦਾ, ਸਿਆਣੇ ਬੰਦਿਆਂ ਨਾਲ ਬਾਹਰ ਰਹੂਗਾ ਤਾਂ ਤੁਹਾਨੂੰ ਸਿੱਖਣ ਨੂੰ ਵੀ ਮਿਲਦਾ। ਜਿਹੜੀਆਂ ਚੀਜ਼ਾਂ ਜੇ ਪਾਰਟੀ ਲੈਵਲ ਦੀ ਗੱਲ ਕਰੀਏ, ਮੈਂ ਪਾਰਟੀ ਲੈਵਲ ਦੇ ਉੱਤੇ ਮੈਂ ਮਾਨ ਸਾਹਿਬ ਦੀਆਂ ਪਾਲਿਸੀਆਂ ਦੇ ਮੁਤਾਬਕ ਕਰਕੇ ਮੈਂ ਇਹਦੇ 'ਚ ਜੁੜਿਆ ਸੀ। ਠੀਕ ਹੈ, ਅੱਜ ਦੀ ਟਾਈਮ ਦੇ ਵਿੱਚ ਕਈ ਤਰ੍ਹਾਂ ਦੀਆਂ ਵਿੱਚ ਹੁੰਦੀਆਂ, ਤੁਹਾਨੂੰ ਵੀ ਪਤਾ ਹੀ ਹੈ ਕੁਝ ਹੈ, ਪਰ ਮੈਂ ਪਹਿਲੇ ਦਿਨ ਤੋਂ ਧੜੇਬੰਦੀ ਤੋਂ ਉੱਪਰ ਉੱਠ ਕੇ ਸਿਰਫ ਪਾਰਟੀ ਦੇ ਨਾਲ ਜੁੜ ਕੇ ਰਿਹਾ। ਉਸੇ ਚੀਜ਼ ਦੇ ਕਰਕੇ ਹੀ ਅੱਜ ਮੈਨੂੰ ਜਿਹੜਾ ਪਾਰਟੀ ਵੱਲੋਂ ਇਹ ਮਾਣ ਮਿਲਿਆ, ਉਹਦੇ ਲਈ ਵੀ ਮੈਂ ਇਹ ਗੱਲ ਕਹਿਣਾ ਕਿ ਮੈਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ ਪਾਰਟੀ ਵੱਲੋਂ, ਮੈਂ ਐਕਸਪੀਰੀਅੰਸ ਤਾਂ ਚਲੋ ਹੈ ਹੀ, ਉਹਦੇ ਅਕੋਰਡਿੰਗਲੀ ਟੋਟਲੀ ਇੱਕੋ ਹੀ ਏਮ ਲੈ ਕੇ ਚੱਲੇ ਹਾਂ ਕਿ ਅਸੀਂ ਸਾਰੇ ਵੱਧ ਤੋਂ ਵੱਧ ਆਪਣੇ ਭਾਈਚਾਰੇ ਨੂੰ ਨਾਲ ਜੋੜ ਕੇ ਜੋ ਗੌਰਮੈਂਟ ਦੀਆਂ ਪਾਲਿਸੀਜ਼ ਹੈਗੀਆਂ, ਜੋ ਪਾਰਟੀ ਦੀਆਂ ਪਾਲਿਸੀਜ਼ ਹੈ, ਉਹਨਾਂ ਦੇ ਮੁਤਾਬਕ ਕੰਮ ਕਰਦੇ ਹੋਏ ਅਸੀਂ 2027 ਦੀ ਚੋਣ ਦੇ ਵਿੱਚ ਜਿਹਨੂੰ ਵੀ ਇੱਥੋਂ ਟਿਕਟ ਦਿੱਤੀ ਜਾਊਗੀ ਆਮ ਆਦਮੀ ਪਾਰਟੀ ਵੱਲੋਂ, ਅਸੀਂ 2027 ਦੀ ਜਿਹੜੀ ਹੈਗੀ ਆ ਉਹ ਆਹ ਸੀਟ ਬੰਗਾ ਜਿਹੜੀ ਹੈ ਉਹ ਅਸੀਂ ਪਾਰਟੀ ਦੇ ਜਿਹੜੀ ਝੋਲੀ 'ਚ ਪਾਵਾਂਗੇ।
ਸਿੱਧੂ ਸਾਹਿਬ, ਪਾਰਟੀ ਨੇ ਜਿਹੜੇ ਅੱਜ ਤੱਕ ਕੰਮ ਕੀਤੇ ਹੈ, ਤੁਸੀਂ ਉਹਨਾਂ ਤੋਂ ਸੰਤੁਸ਼ਟ ਹੈ? ਕਿਸ ਤਰ੍ਹਾਂ ਉਹਨਾਂ ਦਾ ਮੁਲਾਂਕਣ ਕਰੋਗੇ ਜਿਹੜਾ ਹੁਣ 3.5 ਸਾਲ ਦਾ ਸਮਾਂ ਬੀਤਿਆ?
ਸਰ ਦੇਖੋ, ਜਿਹੜਾ ਆਮ ਆਦਮੀ ਪਾਰਟੀ ਨੇ ਜਿੰਨਾ ਵੀ ਕੰਮ ਕੀਤਾ, ਉਹਨਾਂ ਨੇ ਲੋਕਾਂ ਦੀਆਂ ਜਿਹੜੀਆਂ ਬੇਸਿਕ ਨੀਡਸ ਸੀਗੀਆਂ ਉਹਨਾਂ ਨੂੰ ਪਹਿਲ ਦਿੱਤੀ ਗਈ।
ਚਾਹੇ ਆਪਾਂ ਕਹਿ ਲਈਏ ਕਿ ਸੈਂਟਰ ਗੌਰਮੈਂਟ ਨੇ ਸਾਨੂੰ ਇਹ ਬਾਂਹ ਮਰੋੜੀ ਆ, ਚਾਹੇ ਆਪਾਂ ਕਹੋ ਕਿ ਸਾਡਾ 50,000 ਕਰੋੜ ਰੁਪਈਆ ਪੰਜਾਬ ਦਾ, ਸਾਡਾ ਕਾਹਦਾ ਹੈ, ਆਪਣੇ ਸਾਰਿਆਂ ਦਾ। GST ਆਪਾਂ ਜਿੱਥੋਂ ਮਰਜ਼ੀ ਬਿੱਲ ਲੈਂਦੇ ਹਾਂ, ਆਪਣੇ ਕੋਲ ਸਟੇਟ ਦਾ ਟੈਕਸ ਔਰ ਸੈਂਟਰ ਦਾ ਟੈਕਸ ਵੱਖਰਾ ਵੱਖਰਾ ਆਉਂਦਾ, 50-50। 50,000 ਕਰੋੜ ਰੁਪਈਆ ਸਾਡਾ ਉਹਨਾਂ ਨੇ ਮਾਰ ਲਿਆ। 8,000 ਕਰੋੜ ਰੁਪਈਆ ਸਾਡਾ ਰੂਰਲ ਡਿਵੈਲਪਮੈਂਟ ਦਾ ਡੱਕ ਕੇ ਬੈਠੇ ਨੇ। ਔਰ ਅੱਜ ਪੰਜਾਬ ਨੂੰ ਲੋੜ ਸੀਗੀ, ਸਾਡੇ ਜਿੰਨੇ ਹਾਲਾਤ ਮਾੜੇ ਹੋਏ ਆ ਹੜ੍ਹਾਂ ਦੇ ਕਰਕੇ, ਪੰਜਾਬ ਅੱਧਾ ਰੁੜ ਗਿਆ, ਲੋਕਾਂ ਦੀਆਂ ਜ਼ਮੀਨਾਂ ਖਤਮ ਹੋ ਗਈਆਂ, ਮਾਲ ਡੰਗਰ ਰੁੜ ਗਏ, ਮਕਾਨ ਰੁੜ ਗਏ, ਕਿੰਨੀਆਂ ਮੌਤਾਂ ਹੋ ਗਈਆਂ। 20,000 ਦਾ ਅਨੁਮਾਨਿਤ ਖਰਚਾ ਸੀ, ਉਹਨਾਂ ਨੇ 1600 ਕਰੋੜ ਰੁਪਈਆ ਦਿੱਤਾ ਔਰ ਉਹ 1600 ਵੀ ਅਨਾਉਂਸਮੈਂਟ ਹੀ ਰਹਿ ਗਈ, ਦਵਾਨੀ ਨਹੀਂ ਦਿੱਤੀ ਹੁਣ ਤੱਕ। ਪੰਜਾਬ ਜੇ ਅੱਜ ਜਿੰਦਾ ਆ ਤੇ ਪੰਜਾਬੀਆਂ ਦੇ ਸਿਰ ਤੇ ਜਿੰਦਾ। ਮਹਾਰਾਜ ਦੇ ਜਿਹੜੀ ਆ ਪੰਜਾਬੀਆਂ ਦੀ ਇੱਕ ਖੂਬੀ ਆ ਜੀ, ਆਪਸ ਵਿੱਚ ਭਾਵੇਂ ਲੜਦੇ ਰਹਿਣ, ਜਦੋਂ ਮੁਸੀਬਤ ਪੈਂਦੀ ਇੱਕ ਦੂਜੇ ਦੇ ਨਾਲ ਖੜਦੇ ਆ। ਚਾਹੇ ਸਾਡੇ NRI ਵੀਰ ਹੈ, ਉਹਨਾਂ ਵੱਲੋਂ ਸਹਿਯੋਗ ਹੋਇਆ, ਚਾਹੇ ਆਪਾਂ ਜਿਹੜੇ ਬਚ ਗਏ ਆ ਸਾਡੇ ਭਰਾਵਾਂ ਵੱਲੋਂ ਸਾਰਿਆਂ ਨੇ ਸਹਿਯੋਗ ਕੀਤਾ। ਗੌਰਮੈਂਟ ਨੇ ਆਪਣੇ ਲੈਵਲ ਦੇ ਉੱਤੇ ਜਿੰਨਾ ਹੁਣ ਕਰ ਰਹੀ ਹੈ ਗੌਰਮੈਂਟ, ਉੱਧਰੋਂ ਹੀ ਕੀਤਾ ਜਾ ਰਿਹਾ। ਅਦਰਵਾਈਜ਼ ਸੈਂਟਰ ਗੌਰਮੈਂਟ ਦਾ 1% ਵੀ ਇਹਦੇ ਵਿੱਚ ਰੋਲ ਨਹੀਂ ਹੈ। ਸਿਰਫ ਪ੍ਰਚਾਰ ਕਰਨ ਲਈ ਜ਼ਰੂਰ ਹੈ। ਪ੍ਰਚਾਰ, ਨੈਗੇਟਿਵ ਪ੍ਰਚਾਰ ਇੰਨਾ ਕੀਤਾ ਜਾ ਰਿਹਾ ਕਿ ਪਾਰਟੀ ਨੇ ਕੀਤਾ ਕੁਛ ਨਹੀਂ, ਜਦ ਕਿ ਤੁਸੀਂ ਵੀ ਇਸ ਗੱਲ ਦੇ ਗਵਾਹ ਆ ਕਿ ਜਿੰਨੀਆਂ ਬੇਸਿਕ ਨੀਡਸ ਹੈ ਲੋਕਾਂ ਦੀਆਂ, ਚਾਹੇ ਉਹ ਬਿਜਲੀ ਦੇ ਬਿੱਲ ਦੀ ਹੋਵੇ, ਚਾਹੇ ਆਪਾਂ ਨੂੰ ਨੌਕਰੀਆਂ, ਪਹਿਲੀ ਇਹ ਗੌਰਮੈਂਟ ਹੈ ਜਿਹਨੇ ਇਮਾਨਦਾਰੀ ਦੇ ਨਾਲ 55,000 ਤੋਂ ਵੱਧ ਬਿਨਾਂ ਸਿਫਾਰਸ਼ ਦੇ, ਬਿਨਾਂ ਕਿਸੇ ਕਰਪਸ਼ਨ ਦੇ ਨੌਕਰੀਆਂ ਦਿੱਤੀਆਂ। ਔਰ ਅੱਗੇ ਵੀ ਜੋ ਜਿੰਨਾ ਵੀ ਗੌਰਮੈਂਟ ਦੀਆਂ ਜਿਹੜੀਆਂ ਪਾਲਿਸੀਜ਼ ਹੈਗੀਆਂ, ਉਹਨਾਂ ਨੂੰ ਇੰਪਲੀਮੈਂਟ ਜਿਹੜਾ ਹੈਗਾ ਉਹ ਲੋਕਾਂ ਦੀ ਭਲਾਈ ਦੇ ਲਈ ਕੀਤੀ ਜਾ ਰਹੀ ਹੈ।
ਦੇਸ਼ ਵਿਦੇਸ਼ ਦੀ ਸੰਗਤ ਨੂੰ ਜਿੱਦਾਂ ਦੀਵਾਲੀ ਤੇ ਬੰਦੀ ਛੋੜ ਦਿਵਸ ਬਾਰੇ ਕੀ ਮੌਕੇ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਸਮੂਹ ਸੰਸਾਰ ਨੂੰ ਇਸ ਬੰਦੀ ਛੋੜ ਦਿਹਾੜੇ ਤੇ ਤੇ ਦੀਵਾਲੀ ਦੀਆਂ ਜਿਹੜੀਆਂ ਸ਼ੁਭ ਕਾਮਨਾਵਾਂ ਦਿੰਦਾ ਕਿ ਪਰਮਾਤਮਾ ਕਰੇ ਸਾਰੀ ਦੁਨੀਆ ਦੇ ਵਿੱਚ ਜਿਹੜੀਆਂ ਇਹ ਲੜਾਈ ਝਗੜਿਆਂ ਦਾ ਸਿਸਟਮ ਖਤਮ ਹੋ ਕੇ ਚੰਗੇ ਤਰੱਕੀ ਵੱਲ ਨੂੰ ਜਿਹੜੇ ਤੁਰਨ, ਸਾਂਝ ਵਧਾ ਕੇ ਜਿਹੜਾ ਹੈਗਾ ਸਮਾਜ, ਚੰਗਾ ਸਮਾਜ ਔਰ ਚੰਗੀ ਸਾਡੀ ਦੁਨੀਆ ਦਾ ਜਿਹੜਾ ਪਰਿਵਾਰ ਹੈ ਉਹ ਇੱਕ ਪਲੇਟਫਾਰਮ ਦੇ ਉੱਤੇ ਚੰਗੀ ਤਰੱਕੀ ਵੱਲ ਨੂੰ ਵਧੇ।
Thank you.
Pollution ਤੋਂ ਬਚਣ ਲਈ ਸੁਨੇਹਾ ਦਿਓ। ਪਟਾਕੇ ਵਗੈਰਾ, ਗ੍ਰੀਨ ਦੀਵਾਲੀ।
ਪੋਲਿਊਸ਼ਨ ਦੀ ਦੇਖੋ ਜਿੱਦਾਂ ਦੇ ਹਾਲਾਤ ਹੈ, ਆਪਾਂ ਭਾਵੇਂ ਦੀਵਾਲੀ ਨੂੰ ਇਕੱਲੇ ਦੀ ਗੱਲ ਕਰੀਏ, ਇਹਦੇ 'ਚ ਵੀ ਆਪਾਂ ਪੋਲਿਊਸ਼ਨ ਵਾਲੇ ਪਾਸੇ ਨੂੰ ਬਹੁਤ ਜਾਂਦੇ ਹਾਂ। ਖੁਸ਼ੀਆਂ ਦਾ ਇਹ ਦਿਹਾੜਾ ਆ, ਰੌਸ਼ਨੀ ਦਾ ਦਿਹਾੜਾ ਆ, ਪਰ ਆਪਾਂ ਨੂੰ ਇਹ ਪਟਾਕਿਆਂ ਵਗੈਰਾ ਤੋਂ ਬਚਾਅ ਕਰਕੇ ਆਪਣੇ ਰੌਸ਼ਨੀ ਦਾ ਤਿਉਹਾਰ ਹੈ, ਰੌਸ਼ਨੀਆਂ ਵੱਲ ਜਾਣਾ ਚਾਹੀਦਾ। ਵੱਧ ਤੋਂ ਵੱਧ ਸਾਨੂੰ ਦਰਖਤ ਲਾਉਣੇ ਚਾਹੀਦੇ ਆ। ਚਾਹੇ ਅੱਜ ਆਹ ਦੀਵਾਲੀ ਦੇ ਉੱਤੇ ਆਪਾਂ ਪਟਾਕੇ ਨਾ ਵਜਾ ਕੇ, ਉਹ ਤੋਂ ਇਲਾਵਾ ਆਪਾਂ ਨੂੰ ਵੱਧ ਤੋਂ ਵੱਧ ਖੇਤਾਂ ਦੀ ਅੱਗ ਨੂੰ ਵੀ ਆਪਾਂ ਨੂੰ ਘਟਾਉਣਾ ਚਾਹੀਦਾ, ਤਾਂ ਕਿ ਜਦੋਂ ਆਪਾਂ ਦਰਖਤ ਲਾ ਲੈਂਦੇ ਹਾਂ, ਆਪਾਂ ਲਾਉਂਦੇ ਹਾਂ ਦਰਖਤ, ਸਾਲ ਦੇ ਵਿੱਚ ਦੋ ਵਾਰੀ ਆਪਾਂ ਖੇਤਾਂ ਨੂੰ ਅੱਗ ਲਾ ਲੈਂਦੇ, ਜਿਹਦੇ ਨਾਲ ਉਹ ਛੋਟੇ ਬੂਟੇ ਫਿਰ ਦੁਬਾਰਾ ਸੜ ਜਾਂਦੇ ਆ। ਉਹਦੇ ਕਰਕੇ ਕਮੀ ਆ ਰਹੀ ਆ। ਆਪਣਾ ਤੁਹਾਨੂੰ ਵੀ ਪਤਾ ਕਿ ਜਿੱਦਾਂ ਗਰਮੀ ਦਾ ਪ੍ਰਕੋਪ ਵੱਧ ਰਿਹਾ, ਉਹਦਾ ਵੱਡਾ ਕਾਰਨ ਇਹੀ ਹੈ ਕਿ ਸਾਡੇ ਕੋਲ ਦਰਖਤਾਂ ਦੀ ਕਮੀ ਹੋ ਗਈ। ਸਾਨੂੰ ਗ੍ਰੀਨ ਪੰਜਾਬ ਬਣਾਉਣਾ ਚਾਹੀਦਾ ਤੇ ਗ੍ਰੀਨ ਦੀਵਾਲੀ ਮਨਾਉਣ ਦੀ ਲੋੜ ਹੈ।
ਠੀਕ ਹੈ ਜੀ, thank you.
ਧੰਨਵਾਦ।